ਬਿਹਾਗੜਾ ਮਹੱਲਾ ਚੌਥਾ। ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ, ਤੂੰ ਜਾਣ ਹੈ ਜੋ ਜੀਏ ਕਮਾਈਐ RAM। ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ, ਸਭ ਵੇਖੈ ਮਨ ਮੁਕਰਾਈਐ RAM। ਮਨ ਮੁਖਾਨੋ ਹਰ ਦੂਰ ਹੈ ਮੇਰੀ ਜਿੰਦੜੀਏ, ਸਭ ਬਿਰਥੀ ਘਾਲ ਗਵਾਈਐ RAM। ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੜੀਏ, ਹਰ ਹਾਜ਼ਰ ਨਦਰੀ ਆਈਐ RAM। ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ RAM। ਸੇ ਹਰ ਦਰਗਹਿ ਪਹਿਨਾਇਆ ਮੇਰੀ ਜਿੰਦੜੀਏ, ਅਹਨਿਸ ਸਾਚ ਸਮਾਣੇ RAM। ਤਿਨ ਕੈ ਸੰਗ ਮਲ ਉਤਰੈ ਮੇਰੀ ਜਿੰਦੜੀਏ, ਰੰਗ ਰਾਤੇ ਨਦਰ ਨੀਸਾਣੇ RAM। Nanak ਕੀ ਪ੍ਰਭ ਬੇਨਤੀ ਮੇਰੀ ਜਿੰਦੜੀਏ, ਮਿਲ ਸਾਧੂ ਸੰਗ ਅਘਾਣੇ RAM। ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ, ਜਪ ਹਰ ਹਰ ਤ੍ਰਿਸ਼ਨਾ ਜਾਏ RAM। ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀਏ, ਤਿਸ ਮਨ ਨਾਮ ਵਸਾਏ RAM। ਜਿਸ ਭੇਟੇ ਪੂਰਾ ਸਤਿਗੁਰੂ ਮੇਰੀ ਜਿੰਦੜੀਏ, ਸੋ ਹਰ ਧਨ ਨਿਧ ਪਾਏ RAM। ਵਡ ਭਾਗੀ ਸੰਗਤ ਮਿਲੈ ਮੇਰੀ ਜਿੰਦੜੀਏ, ਨਾਨਕ ਹਰ ਗੁਣ ਗਾਏ RAM। ਥਾਨ ਥਨੰਤਰ ਰਵ ਰਹਿਆ ਮੇਰੀ ਜਿੰਦੜੀਏ, ਪਾਰ ਬ੍ਰਹਮ ਪ੍ਰਭ ਦਾਤਾ RAM। ਤਾ ਕਾ ਅੰਤ ਨਾ ਪਾਈਐ ਮੇਰੀ ਜਿੰਦੜੀਏ, ਪੂਰਨ ਪੁਰਖ ਵਿਧਾਤਾ RAM। ਸਰਬ ਜੀਆ ਪ੍ਰਤਪਾਲਦਾ ਮੇਰੀ ਜਿੰਦੜੀਏ, ਜਿਉ ਬਾਲਕ ਪਿਤ ਮਾਤਾ RAM। ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ, ਜਨ ਨਾਨਕ ਗੁਰਮੁਖ ਜਾਤਾ RAM।
ਛਕਾ ਇੱਕ।
ਛੱਕਾ ਇੱਕ।
ਵਾਹਿਗੁਰੂ ਸਾਹਿਬ ਜੀ। ਬਿਹਾਗੜਾ ਮਹੱਲਾ ਪੰਜਵਾ ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਰ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ, ਜੋ ਕਰੇ ਸੋ ਧਰਮ ਨਿਆਏ RAM। ਹਰ ਰੰਗ ਅਖਾੜਾ ਪਾਇਓਨ ਮੇਰੇ ਲਾਲ ਜੀਉ, ਆਵਣ ਜਾਣ ਸਬਾਏ RAM। ਆਵਣ ਤਾ ਜਾਣਾ ਤਿਨਹਿ ਕੀਆ, ਜਿਨ ਮੇਦਨ ਸਿਰਜੀਆ। ਇਕਨਾ ਮੇਲ ਸਤਿਗੁਰ ਮਹਿਲ ਬੁਲਾਏ, ਇਕ ਭਰਮ ਭੂਲੇ ਫਿਰਦਿਆ। ਅੰਤ ਤੇਰਾ ਤੂੰ ਹੈ ਜਾਣ ਹੈ, ਤੂੰ ਸਭ ਮਹਿ ਰਹਿਆ ਸਮਾਏ। ਸੱਚ ਕਹੈ ਨਾਨਕ ਸੁਣੋ ਸੰਤੋ, ਹਰ ਵਰਤੈ ਧਰਮ ਨਿਆਏ। ਆਵਹੁ ਮਿਲਹੁ ਸਹੇਲੀ ਹੋ ਮੇਰੇ ਲਾਲ ਜੀਉ, ਹਰ ਹਰ ਨਾਮ ਅਰਾਧੇ RAM। ਕਰ ਸੇਵਹੁ ਪੂਰਾ ਸਤਿਗੁਰੂ ਮੇਰੇ ਲਾਲ ਜੀਉ, ਜਮ ਕਾ ਮਾਰਗ ਸਾਧੇ RAM। ਮਾਰਗ ਬਿਖੜਾ ਸਾਧ ਗੁਰਮੁਖ, ਹਰ ਦਰਗਹਿ ਸੋਭਾ ਪਾਈਐ। ਜਿਨ ਕੋ ਬਿਧਾਤੈ ਧੁਰਹੁ ਲਿਖਿਆ, ਤਿਨਾ ਰੈਣ ਦਿਨ ਲਿਵ ਲਾਈਐ। ਹਉਮੈ ਮਮਤਾ ਮੋਹ ਛੁਟਾ, ਜਾ ਸੰਗ ਮਿਲਿਆ ਸਾਧੇ। ਜਨ ਕਹੈ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ। ਕਰ ਜੋੜਿਓ ਸੰਤ ਨਾਨਕ ਮੁਕਤ ਹੋਆ।
ਕਰ ਹਾਂਜੀ।
ਕਰ ਜੋੜਿਓ ਸੰਤ
ਕਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਉ, ਅਬਿਨਾਸੀ ਪੁਰਖ ਪੂਜੇਹਾ RAM। ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਉ, ਇਹੋ ਮਨ ਤਨ ਸਭ ਅਰਪੇਹਾ RAM। ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੈ। ਜਿਸ ਹੋਇ ਕਿਰਪਾਲ ਦਇਆਲ ਸੁਆਮੀ, ਸੋ ਪ੍ਰਭ ਅੰਕ ਸਮਾਵੈ। ਭਾਗ ਮਸਤਕ ਹੋਏ ਜਿਸ ਕੈ, ਤਿਸ ਗੁਰ ਨਾਲ ਸਨੇਹਾ। ਜਨ ਕਹੈ ਨਾਨਕ ਮਿਲ ਸਾਧ ਸੰਗਤ, ਹਰ ਹਰ ਨਾਮ ਪੂਜੇਹਾ। ਦਹਿ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਉ, ਹਰ ਪਾਇੜਾ ਘਰ ਆਏ RAM। ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਉ, ਹਰ ਤਿਸ ਮਹਿ ਰਹਿਆ ਸਮਾਏ RAM। ਸਰਬੇ ਸਮਾਣਾ ਆਪ ਸੁਆਮੀ, ਗੁਰਮੁਖ ਪ੍ਰਗਟ ਹੋਇਆ। ਮਿਟਿਆ ਅੰਧੇਰਾ ਦੂਖ ਨਾਠਾ, ਅਮਿਓ ਹਰ ਰਸ ਚੋਇਆ। ਜਹਾ ਦੇਖਾ ਤਹਾ ਸੁਆਮੀ, ਪਾਰ ਬ੍ਰਹਮ ਸਭ ਠਾਏ। ਜਨ ਕਹੈ ਨਾਨਕ ਸਤਿਗੁਰ ਮਿਲਿਆ, ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰ ਪਾਇੜਾ ਘਰ ਆਏ।
ਸਤਿਗੁਰ ਮਿਲਾਇਆ।
ਹਰ ਪਾਇਅੜਾ ਘਰ ਆਏ।
ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰ ਪਾਇੜਾ ਘਰ ਆਏ।
ਸਾਧ ਸੰਗਤ ਜੀਓ, ਆਮ ਤੌਰ ਤੇ ਜੋ ਇੱਥੇ ਉਚਾਰਨ ਵਿੱਚ ਪਾਠੀ ਸਿੰਘ ਗਲਤੀ ਕਰ ਜਾਂਦੇ ਨੇ, ਪਾਏ ਅੜਾ ਦੀ ਜਗ੍ਹਾ ਤੇ ਪਾਇੜਿਆ ਬੋਲ ਜਾਂਦੇ ਨੇ ਜਾਂ ਪਾਇੜਾ ਜਾਂ ਹੋਰ ਕਿਸੇ ਤਰ੍ਹਾਂ ਗਲਤ ਉਚਾਰਨ ਕਰ ਜਾਂਦੇ ਨੇ। ਪਾਇੜਿਆ ਪਾਠ ਨਹੀਂ ਹੈ, ਪਾਏ ਅੜਾ। ਆਪ ਜੀ ਦੇ ਅੱਖਰ ਸਾਹਮਣੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰ ਰਹੇ ਨੇ। ਪਾਏ ਅੜਾ ਈੜੀ ਸਿਹਾਰੀ ਐੜਾ ਰਾੜੇ ਕੰਨਾ। ਇਹ ਪਾਏ ਅੜਾ ਉਚਾਰਨ ਦਾ ਖਿਆਲ ਰੱਖਣਾ, ਗਲਤ ਉਚਾਰਨ ਨਾ ਹੋਵੇ। ਹਾਂਜੀ।
ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰ ਪਾਇੜਾ ਘਰ ਆਏ। ਰਾਗ ਬਿਹਾਗੜਾ ਮਹੱਲਾ ਪੰਜਵਾ। ਆਤ ਪ੍ਰੀਤਮ ਮਨ ਮੋਹਨਾ ਘਟ ਸੋਹਨਾ, ਪ੍ਰਾਨ ਆਧਾਰਾ RAM। ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ, ਅਪਰ ਅਪਾਰਾ RAM। Gopal Dayal Gobind ਲਾਲਨ, ਮਿਲਹੁ ਕੰਤ ਨਿਮਾਣੀਆ। ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆ। ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸੀਗਾਰਾ। ਨਾਨਕ ਪੈ ਅੰਪੈ ਸੰਤ ਜੰਪੈ, ਮੇਲ ਕੰਤ ਹਮਾਰਾ। ਲਾਖ ਉਲਾਹਨੇ ਮੋਹਿ, ਹਰ ਜਬ ਲਗ ਨਹਿ ਮਿਲੈ RAM। ਮਿਲਨ ਕਉ ਕਰਉ ਉਪਾਵ, ਕਿਛ ਹਮਾਰਾ ਨਹਿ ਚੱਲੈ RAM। ਚਲ ਚਿਤ ਬਿਤ ਅਨਿਤ ਪ੍ਰਿਯ ਬਿਨ, ਕਵਨ ਵਿਧੀ ਨਾ ਧੀਜੀਐ। ਖਾਨ ਪਾਨ ਸੀਗਾਰ ਬਿਰਥੇ, ਹਰ ਕੰਤ ਬਿਨ ਕਿਉ ਜੀਜੀਐ। ਆਸਾ ਪਿਆਸੀ ਰੈਨ ਦਿਨੀਅਰ, ਰਹਿ ਨਾ ਸਕੀਐ ਇਕ ਤਿਲੈ। ਨਾਨਕ ਪਇ ਅੰਪੈ ਸੰਤ ਦਾਸੀ, ਤਉ ਪ੍ਰਸਾਦ ਮੇਰਾ ਪਿਰ ਮਿਲੈ। ਸੇਜ ਏਕ ਪ੍ਰਿਯੋ ਸੰਗ, ਦਰਸ ਨਾ ਪਾਈਐ RAM। ਅਵਗਨ ਮੋਹਿ ਅਨੇਕ।
ਦਰਸ ਨਾ ਵੱਖਰਾ ਵੱਖਰਾ ਕਰਕੇ ਜਿਵੇਂ ਭਾਈ ਸਾਹਿਬ ਨੇ ਪੜ੍ਹਿਆ ਹੈ, ਇਸ ਤਰ੍ਹਾਂ ਮਹਾਰਾਜ ਜੀ ਦਾ ਪਾਠ ਦਰਸ ਨਾ ਪਾਈਐ RAM ਇੱਦਾਂ ਬੋਲਣਾ ਹੈ, ਇਕੱਠਾ ਦਰਸ਼ਨ ਨਹੀਂ ਪੜ੍ਹ ਜਾਣਾ।
ਸੇਜ ਏਕ ਪ੍ਰਿਯੋ ਸੰਗ, ਦਰਸ ਨਾ ਪਾਈਐ RAM। ਅਵਗਨ ਮੋਹਿ ਅਨੇਕ, ਕਤ ਮਹਿਲ ਬੁਲਾਈਐ RAM। ਨਿਰਗੁਣ ਨਿਮਾਣੀ ਅਨਾਥ ਬਿਨਵੈ, ਮਿਲਹੁ ਪ੍ਰਭ ਕਿਰਪਾ ਨਿਧੇ। ਭ੍ਰਮ ਭੀਤ ਖੋਈਐ ਸਹਿਜ ਸੋਈਐ, ਪ੍ਰਭ ਪਲਕ ਪੇਖਤ ਨਵ ਨਿਧੇ। ਗ੍ਰਿਹ ਲਾਲ ਆਵੈ ਮਹਿਲ ਪਾਵੈ, ਮਿਲ ਸੰਗ ਮੰਗਲ ਗਾਈਐ। ਨਾਨਕ ਪਇ ਅੰਪੈ ਸੰਤ ਸਰਣੀ, ਮੋਹਿ ਦਰਸ ਦਿਖਾਈਐ।
ਸੰਤਨ ਕੈ ਪ੍ਰਸਾਦ ਹਰ ਹਰ ਪਾਇਆ RAM, ਏਛ ਪੁੰਨੀ ਮਨ ਸਾਂਤ ਤਪਤ ਬੁਝਾਇਆ RAM। ਸਫਲਾ ਸੋ ਦਿਨਸ ਰੈਣੇ ਸੁਹਾਵੀ, ਅਨੰਦ ਮੰਗਲ ਰਸ ਘਨਾ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਕਵਨ ਰਸਨਾ ਗੁਣ ਭਨਾ।
ਸਫਲਾ ਸੋ ਦਿਨਸ ਰਹਿਣੇ ਸੁਹਾਵੀ, ਏਦਾਂ
ਭਰਮ ਲੋਭ ਮੋਹ ਵਿਕਾਰ ਥਾਕੇ,
ਰਹਿਣੇ ਸੁਹਾਵੀ।
ਇੱਕ ਮਿੰਟ।
ਸਫਲਾ ਸੋ ਦਿਨਸ ਰਹਿਣੇ ਸੁਹਾਵੀ। ਇੱਥੇ ਦਿਨਸ ਰਹਿਣੇ ਇਕੱਠਾ ਕਰਨ ਨਾਲੋਂ ਸਫਲਾ ਸੋ ਦਿਨਸ ਰਹਿਣੇ ਸੁਹਾਵੀ, ਦਿਨ ਸਫਲਾ ਹੈ, ਰਹਿਣ ਸੁਹਾਵੀ ਹੈ।
ਹਾਂਜੀ, ਰਹਿਣੇ।
ਸਫਲਾ ਸੋ ਦਿਨਸ ਰੈਣੇ ਸੁਹਾਵੀ, ਅਨੰਦ ਮੰਗਲ ਰਸ ਘਨਾ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਕਵਨ ਰਸਨਾ ਗੁਣ ਭਨਾ। ਭ੍ਰਮ ਲੋਭ ਮੋਹ ਵਿਕਾਰ ਥਾਕੇ, ਮਿਲ ਸਖੀ ਮੰਗਲ ਗਾਇਆ। ਨਾਨਕ ਪਿਅੰਪੈ ਸੰਤ ਜੰਪੈ, ਜਿਨ ਹਰ ਹਰ ਸੰਜੋਗ ਮਿਲਾਇਆ।